ਹੂੰ ਐਸੀ ਕਿਹੜੀ ਗੱਲ ਜਿੱਤੇ ਸਹਿਮਤੀ ਨਹੀਂ ਬਣ ਰਹੀ ਜੀ ਬੜੀ ਲੰਮੀ ਮੀਟਿੰਗ ਚੱਲੇਗੀ ਸਹਿਮਤੀ ਤੇ ਸਾਰੀਆਂ ਚੀਜ਼ਾਂ ਤੇ ਬਣੀ ਆ ਜੀ ਹਾਂਜੀ ਨਿਸ਼ਾਨ ਸਾਹਿਬ ਦੀ ਜਿਹੜੀ ਸਾਡੀ ਆਪਣੀ ਹੈਗੀ ਮੰਗ ਬਹੁਤ ਲੰਮੀ ਚੱਲੀ ਐ ਨਾ ਜੀ ਤੁਸੀਂ ਕਹਿ ਰਹੇ ਹੋ ਕੁਝ ਗੱਲਾਂ ਹੀ ਬਣਾ ਰਹੇ ਕੁਝ ਉਹ ਬਣਾ ਰਹੇ ਬਸ ਇਹੋ ਹੀ ਐ ਤੇ ਨਿਸ਼ਾਨ ਸਾਹਿਬ ਦਾ ਹੀ ਕਹਿ ਰਹੇ ਵੀ ਸਾਡੇ ਕੋਲ ਦੇ ਕੋਈ ਆ ਉਹ ਜਿੱਦਾਂ ਇੱਥੇ ਹੁਣ ਕਲੋਨੀ ਦੇ ਜਿਹੜੇ ਹਾਲਾਤ ਆ ਤੁਸੀਂ ਵੇਖ ਰਹੇ ਜੇ ਇੱਥੇ ਦੇ ਰਸਤਾ ਨਹੀਂ ਹੈਗਾ ਕੋਈ ਪਾਣੀ ਵਾਲਾ ਟਿਊਬ ਵਾਲ ਨਹੀਂ ਹੈਗਾ ਉਹਦੇ ਵੀ ਸਾਰੀਆਂ ਚੀਜ਼ਾਂ ਕਰਾਂਗੇ ਉਹ ਕਰਨਗੇ ਬਾਬਾ ਜੀ ਜਿਹੜੀ ਦੋ ਦੋ ਕਨਾਲਾਂ ਜਗ੍ਹਾ ਐ ਤੇ ਪੂਰੀ ਤੇ ਪੂਰੀ ਦਿੱਤੀ ਗਈ ਕਿ ਜਾਂ ਨਹੀਂ ਇਹ ਹਾਲੇ ਇਹ ਤੇ ਅੰਡਰ ਪ੍ਰੋਸੈਸ ਹੀ ਆ ਕੰਮ ਤੇ ਉਹ ਬਾਕੀ ਗੁਰੂ ਘਰ ਦੇ ਜਿਹੜੀ ਆ ਜੋ ਨਿਸ਼ਾਨ ਸਾਹਿਬ ਦੀ ਮਾਨਮਰਯਾ ਦਾ ਬਾਲ ਚਾਂਸੇ ਕਦੋਂ ਦਾ ਚੱਲਿਆ ਜੀ ਕਦੋਂ ਦਾ ਚੁਲਾਇਆ ਗਿਆ ਪਹਿਲਾਂ ਇਹ ਪਛੇ ਮਹੀਨੇ ਹੋ ਗਏ 6 ਮਹੀਨੇ ਇਹ ਆਪ ਜੀ ਦੀ ਜਥੇਬੰਦੀ ਵੱਲੋਂ ਚੁਲਾਇਆ ਗਿਆ ਸੀ ਇਹ ਚੁਲਾਇਆ ਤੇ ਸਾਰੇ ਨਗਰ ਨੇ ਸਹਿਮਤੀ ਨਹੀਂ ਸੀ ਤੇ ਇयां ਵੀ ਆਪਾਂ ਦਾਲਪੰਥ ਦੇ ਮੁਖੀ ਆ ਰੰਗਰੇਟੇ ਗੁਰੂ ਕੇ ਬੇਟਿਆਂ ਦੇ ਜਦੋਂ ਧੰਨ ਬਾਬਾ ਜੀ ਹੁਣ ਸਿੰਘ ਜੀ ਦੇ ਨਾਮ ਤੇ ਕੋਈ ਸਥਾਨ ਬਣਦਾ ਵਾ ਜਾਂ ਉਥੇ ਉਹਦੀ ਜ਼ਿੰਮੇਵਾਰੀ ਸਾਡੀ ਹੋ ਜਾਂਦੀ ਹੈ ਬਿਲਕੁਲ ਬਾਬੇ ਜਿਸ ਤਰ੍ਹਾਂ ਪ੍ਰਸ਼ਾਸਨ ਇੱਥੇ ਸਾਰਾ ਟੋਟਲ ਪ੍ਰਸ਼ਾਸਨ ਇੱਥੇ ਇੱਕ ਨਾਲ ਦੀ ਕਾਫੀ ਤਾਦਾਦ ਦੇ ਵਿੱਚ ਰਿਹਾ ਜਿਨ੍ਹਾਂ ਨੇ ਬੇਦਬੀ ਕੀਤੀ ਆ ਪ੍ਰਸ਼ਾਸਨ ਉਹਨਾਂ ਵੱਲ ਕਿਉਂ ਨਹੀਂ ਗਿਆ ਉਹੋ ਹੀ ਤੇ ਸਾਡੇ ਸਮਝੇ ਚ ਨਹੀਂ ਆਉ ਇਥੇ ਜਿੱਦਾਂ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਡਾਂਗਾਂ ਲਿਆ ਕੇ ਜਾਂ ਇੰਨਾ ਇਹ ਤਾਂ ਕੋਈ ਨਹੀਂ ਇਹਦੇ ਦੋ ਇੰਨਾ ਤਾਂ ਕੋਈ ਆਇਆ ਹੀ ਨਹੀਂ ਜਿੰਨਾ ਇਥੇ ਕੀਤਾ ਜਾ ਰਿਹਾ ਉਹਦੇ ਪ੍ਰਸ਼ਾਸਨ ਦੱਸ ਸਕਦਾ ਨਾ ਆਪਣੇ ਵੱਲੋਂ ਤੇ ਵੇਖੋ ਕੋਈ ਕਿੰਨਾ ਸੰਗਤ ਇਥੇ ਕਤਰ ਹੋਈ ਆ ਕਿਸੇ ਨੇ ਕੋਈ ਜਾਂ ਗਲਤ ਨਾਹਰਾ ਲਾਇਆ ਹੋਵੇ ਕਿਸੇ ਨੇ ਕਿਸੇ ਦੀ ਸ਼ਾਮ ਦੇ ਖਿਲਾਫ ਬੋਲਿਆ ਹੋਵੇ ਹਾਂਜੀ ਬਸ ਸਾਰਿਆਂ ਦੀ ਇੱਕੋ ਮੰਗ ਇਹ ਹੈ ਕਿ ਜਿੱਦਾਂ ਦਾ ਨਿਸ਼ਾਨ ਸਾਹਿਬ ਪਹਿਲਾਂ ਝੁਲ ਰਹੇ ਉਸੇ ਤਰ੍ਹਾਂ ਝੁਲਣਾ ਚਾਹੀਦਾ ਅੱਪੀ ਕਿਸੇ ਦੀ ਗ੍ਰਿਫਤਾਰੀ ਹੋਈ ਆ ਕਿ ਨਹੀਂ ਅਜੇ ਤੱਕ ਜਿਨ੍ਹਾਂ ਦੇ ਪਰਚੇ ਦਰਜ ਹੋਏ ਆ ਨਹੀਂ ਉਹਦੇ ਬਾਰੇ ਜਾਣਕਾਰੀ ਨਹੀਂ ਕੋਈ ਅੱਛਾ ਜੀ ਹਲੇ ਹੋਈ ਨਹੀਂ ਸਵਾਲ ਹੀ ਕੀਤਾ ਤੁਸੀਂ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੇ ਹਾਂ ਕਹਿੰਦੇ ਆ ਉਹ ਕਰਨਗੇ ਕਰਨਗੇ ਰੇਡ ਰੂਟ ਕਰ ਰਹੇ ਕਹਿੰਦੇ ਆ ਆ ਬਾਕੀ ਹਣ ਬਾਬਾ ਜੀ ਨੂੰ ਇੰਨੀ ਫੋਰਸ ਜੀ ਕਰ ਵਿਅਦਵੀ ਕਰਨ ਵਾਲੇ ਦੋਸ਼ੀਆਂ ਨੂੰ ਫੜਦੀ ਤੁਹਾਨੂੰ ਕਦੇ ਦੇ ਗ੍ਰਿਫਤਾਰ ਹੋਏ ਨਹੀਂ ਬਾਬਾ ਜੀ ਇਥੇ ਸਵਾਲ ਹੈ ਤੁਹਾਡਾ ਸਵਾਲ ਵੀ ਹੈ ਤੇ ਤੁਹਾਡਾ ਜਵਾਬ ਵੀ ਆਪ ਹੀ ਆ ਹਾਂ ਜੀ ਚਲੋ ਧੰਨਵਾਦ ਜੀ ਧੰਨਵਾਦ ਆਪੜੋ